ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਗੋਧੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਮੋਗੇ ਸ਼ਹਿਰ 'ਚ ਹੀ ਰਲਿਆ ਵਾ ਜੀ ਇਹ ਪਿੰਡ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਂਦੇ ਆ ਜੀ। ਡਿਟੇਲ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜਗਦੀਪ ਸਿੰਘ ਆ, ਪਿੰਡ ਗੋਦੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ?
8360915507 ਜੀ।
ਠੀਕ ਆ ਵੀਰੇ। ਦੋ ਨਗ ਆ ਜੀ ਅੱਜ?
ਹਾਂਜੀ, ਦੋ ਨਗ ਵੀਰੇ।
ਇੱਕ ਨੰਬਰ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ ਇਹਦਾ?
ਇਹ ਵੀਰੇ ਰੀਜਨਲ ਦੂਜਾ ਸੂਆ ਵਾ।
ਹਾਂਜੀ।
ਜਰਸੀ ਤੇ ਸਾਹੀਵਾਲ ਚ ਪੈਂਦੀ ਆ। ਠੀਕ ਆ।
ਠੀਕ ਹੈ ਜੀ।
ਚੌਥਾ ਦਿਨ ਹੋਇਆ ਸੂਈ ਨੂੰ ਅੱਜ। ਠੀਕ ਆ।
ਠੀਕ ਆ।
ਬੋਲਾ ਬੰਨਣਾ ਬੋਲਾ ਮੰਨ ਲੈ, ਪਰ ਅਜੇ ਪਾੜਦਾ ਦੁੱਧ। ਠੀਕ ਆ।
ਅੱਛਾ ਜੀ।
14 ਕਿਲੋ ਤਿਆਰ ਆ।
ਜੋਖ ਦਾਂਗੇ ਜੀ?
ਮੈਂ ਕਹਿੰਦਾ ਕੰਡਾ ਮਾਰ ਕੇ ਲੈ ਕੇ ਜਾ।
ਬੱਚਾ ਕੀ ਹੈ ਜੀ?
ਬੱਚਾ ਵੱਛਾ ਮਗਰ।
ਥਣਾਂ ਦੀ ਗਾਰੰਟੀ ਹੈ ਜੀ?
ਹਾਂ, ਥਣਾਂ ਦੀ ਗਾਰੰਟੀ ਫੁੱਲ।
ਤੇ ਆ ਟਮਕਣੇ ਜੇ ਵੈਸੇ ਹੀ ਹੈ ਜੀ ਇਹ?
ਹਾਂ, ਵੈਸੇ ਹੀ ਆ ਵੀਰੇ, ਜੈਲੀ ਜੂੜੀ ਬਹੁਤ ਆ ਲੈ।
ਠੀਕ ਹੈ ਜੀ।
ਜਿਵੇਂ ਮਰਜੀ ਬੈਠਾ ਰਹਿ।
ਠੀਕ ਹੈ ਜੀ।
ਹਾਂ, ਜਾਣੀ ਕਿ 14 ਕਿਲੋ ਬੋਲਾ ਹੁਣ ਤਿਆਰ ਆ।
14 ਕਿਲੋ ਦੀ ਚਵਾਈ ਕਰਾ ਦਾਂਗੇ।
ਚਵਾਈ ਕਰਾ ਦਾਂਗੇ, ਹਾਂ।
ਆਪਦੀ ਦੋ ਟਾਈਮ, ਚਾਰ ਟਾਈਮ।
ਚਾਰ ਟਾਈਮ, ਜਿੰਨੇ ਟਾਈਮ ਮਰਜੀ ਮਿਲਕਿੰਗ ਕਰ ਲਵੇ ਬੰਦਾ।
ਠੀਕ ਹੈ ਜੀ।
ਹਾਂ।
ਠੰਡੀ ਸੀਲ ਦੀ ਵੀ ਗਾਰੰਟੀ ਆ?
ਠੰਡੀ ਸੀਲ ਦੀ ਪੂਰੀ ਗਾਰੰਟੀ ਆ ਬਰੜਾ, ਨਿਆਣਾ ਪਾ ਕੇ ਮਿਲਦੀ ਆ।
ਠੀਕ ਹੈ ਜੀ।
ਹਾਂ, ਉਹ ਆਪਾਂ ਗਾਰੰਟੀ ਹੈ ਨਾ। ਜਾਂ
14 ਕਿਲੋ ਦੀ ਤੁਸੀਂ ਵੀਰੇ ਚਵਾਈ ਕਰ ਸਕਦੇ ਹੋ। ਬੱਚਾ ਮਗਰ ਵੱਛਾ ਆ ਜਾਂਦਾ, ਜੇਰ ਦੀ ਸਾਫ ਆ, ਥਣਾਂ ਦੀ ਗਾਰੰਟੀ ਆ, ਬੇਫਿਕਰ ਹੋ ਕੇ।
ਆਪਣੇ ਕੋਲ ਵੀਡੀਓ ਵੀ ਹੈਗੀ ਆ ਬਰੜਾ ਜੇਰ ਜੂਰ ਦੀ, ਘਰੇ ਸੂਈ ਦੀ, ਸਾਰਾ ਕੁਝ ਆਪਣੇ ਕੋਲ ਵੀਡੀਓ ਹੈਗੀ ਆ।
ਠੀਕ ਹੈ ਜੀ। ਠੀਕ ਆ। ਠੀਕ ਹੈ ਵੀਰੇ।
ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ।
ਠੀਕ ਹੈ ਵੀਰੇ।
ਹਾਂ,
ਚੰਗੀ ਹੈ ਚੀਜ਼, ਮੱਝਾਂ ਵਰਗਾ ਦੁੱਧ ਹੋਊਗਾ ਨਾ ਬਾਈ, ਸੰਘਣਾ ਜਮਾ ਇਹਦਾ।
ਮਈਆਂ ਵਰਗਾ ਦੁੱਧ ਵੀਰੇ, 6.5 ਫੈਂਟ ਆਊਗੀ।
6.5 ਫੈਟ ਆਊਗੀ, ਚੰਗਾ ਫਾਇਦਾ ਹੋ ਜਾਂਦਾ ਕਿਉਂਕਿ
ਹਾਂ ਹਾਂ, ਫਾਇਦਾ ਜੇ ਇੰਨੇ ਭਾਅ 'ਚ ਮੈਂ ਨਹੀਂ ਦੇਣੀ ਬਰੜਾ ਜਿੰਨੇ 'ਚ ਆਪਾਂ ਗਾਂ ਦੇ ਦੇਣੀ, ਤੋਕੜ ਮੈਂ ਵੀ ਨਹੀਂ ਦੇਣੀ ਕਿਸੇ ਨੂੰ।
ਠੀਕ ਹੈ ਵੀਰੇ। ਠੀਕ ਹੈ ਜੀ।
ਹਾਂ
ਤੇ ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ ਵੀਰੇ।
ਬਰੜਾ, ਮੁੱਲ ਕਰਾਉਣ ਨੂੰ ਤੈਨੂੰ ਵੀ ਪਤਾ ਵਾ, ਸੀਜ਼ਨ ਚੱਲ ਪਿਆ, 70 ਕਰਾ ਲਾ, 75 ਕਰਾ ਲਾ, 65,000 ਚੋਂ ਮਾਨਤਾਨ ਕਰਾਂਗੇ।
ਹੂੰ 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 ਹੋ ਜੂ ਮਾਨਤਾਨ ਜੀ?
ਹਾਂ, ਮਾਨਤਾਨ ਕਰਾਂਗੇ ਜ਼ਰੂਰ ਬਈ।
ਠੀਕ ਹੈ ਵੀਰੇ। 65,000 ਰੁਪਏ ਚ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ, 14 ਕਿਲੋ ਦੀ ਚਵਾਈ ਕਰਕੇ ਲੈ ਜੇ।
ਹਾਂ, ਚਵਾਈ ਕਰਕੇ ਲੈ।
ਠੀਕ ਆ। ਜਿਹੜਾ 2 ਨੰਬਰ ਨਗ ਆ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਰੀਜਨਲ ਦੂਜਾ ਸੂਆ ਵੀਰੇ।
ਠੀਕ ਆ।
ਠੀਕ ਆ।
ਹੂੰ।
ਜਰਸੀ 'ਚ ਪੈਂਦੀ ਆ।
ਠੀਕ ਆ।
ਠੀਕ ਆ। ਪੂਰੀ ਵੱਡੀ ਵਹਿੜ ਆ, ਐ ਨਿੱਕੀ ਨਾ ਮੰਨ ਲਵੇ ਕੋਈ।
ਸੋਹਣੀ ਜਰਸੀ ਆ।
ਹਾਂ, ਸੋਹਣੀ ਜਰਸੀ, ਜੈਲੀ ਜੂਲੀ ਬਹੁਤ ਆ, ਠੰਡੀ ਬਹੁਤ ਆ, ਲੈ ਜਿਵੇਂ ਮਰਜ਼ੀ ਬੈਠਾ ਰਹਿ।
ਠੀਕ ਆ।
ਠੀਕ ਆ, ਜਿੱਧਰ ਦੀ ਮਰਜ਼ੀ ਬੈਠਾ ਰਹਿ, ਭੋਰਾ ਵੀ ਨਹੀਂ ਹਜੇ ਤਾਂ ਬੈਠ ਦੀਆਂ ਢਿੱਲਾਂ ਵੇਖ ਰਹਿੰਦੀਆਂ।
ਠੀਕ ਆ। ਠੀਕ ਆ।
ਹਫਤਾ ਪੂਰਾ ਰਹਿੰਦਾ ਵਾ, ਠੰਡੀ ਠੁੰਡੀ ਇੰਨੀ ਆ, ਭਲਾ ਪੁੱਠੇ ਪਾਸੇ ਦੀ ਬੈਠਾ ਰਹਿ।
ਹੂੰ। ਠੀਕ ਆ। ਕਿੰਨਾ ਪਿਆ ਜੀ ਦੁੱਧ ਜੀ ਇਹ?
ਹਾਂ, ਦੁੱਧ ਵੀਰੇ ਉਹਨਾਂ ਨੇ ਦੱਸਿਆ ਵਾ ਪਹਿਲਾਂ ਨੇ 14 ਕਿਲੋ ਦਿੱਤਾ ਵਾ।
ਹੂੰ। ਠੀਕ ਆ।
ਕੋਈ ਵੀ ਭੈਣ ਭਰਾ ਆਪਦੀ ਸਮਝ ਨਾ ਲਵੇ, ਆਪਾਂ 16 17 ਕਿਲੋ ਮੰਨ ਕੇ ਲਈਏ।
ਠੀਕ ਆ ਜੀ।
ਹਾਂ, ਤੇ ਦੇਣੀ ਵੀ ਬਰੜਾ ਇੰਨੇ ਦੀ ਕਿਸੇ ਨੇ ਖਾਲੀ ਵੱਛੀ ਨਹੀਂ ਦੇਣੀ ਜਿੰਨੇ ਦੀ ਆਪਾਂ ਦੁੱਧ ਵਾਲੀ ਵਹਿੜ ਦੇ ਦੇਣੀ।
ਬਾਕੀ ਸੋਹਣਾ। ਹੂੰ। ਜਿੰਨੇ ਦੀ ਇਹ ਚੰਗੀ ਆ, ਜਾਣੀ ਜੇ ਕੋਈ ਜਰਸੀ ਦਾ ਸ਼ੌਂਕ ਰੱਖਦਾ ਤਾਂ ਫਾਇਦਾ ਹੀ ਆ।
ਹਾਂ ਹਾਂ, ਉਹਦੇ ਵਾਸਤੇ ਚੰਗੀ ਆ। ਕੱਦ ਵੇਖ ਲੈ ਬਰੜਾ ਕਿੱਡਾ,
ਠੀਕ ਹੈ ਵੀਰੇ। ਠੀਕ ਹੈ ਜੀ। ਬਾਕੀ ਬਲ ਢਿੱਲਾਂ ਬਹੁਤ ਨੇ ਜੀ ਹਵਾਨੇ 'ਚ, ਸਾਰੀਆਂ ਬਲ ਢਿੱਲਾਂ ਕਰਮਾਂ ਨੇ ਕੱਢ ਕੇ।
ਹਜੇ ਹਫਤਾ ਸੂੰਦੀ ਨਹੀਂ ਵੱਛੀ।
ਹੂੰ। ਸੋਹਣਾ ਮੋਟਾ ਥਣ, ਕੱਲਾ ਕੱਲਾ ਨਿਖੜਮਾ ਮੋਟਾ।
ਵੇਖ ਥਣ ਮਈਆਂ ਵਰਗਾ ਵਾ,
ਸਹੀ ਗੱਲ ਹੈ, ਮੱਝਾਂ ਵਰਗਾ ਦੁੱਧ ਵੀ ਮੱਝਾਂ ਵਰਗਾ ਹੀ ਪਿਆਊ ਕਰਮ ਵਾਲੀ।
ਮੱਝਾਂ ਵਰਗਾ ਦਊਗੀ।
ਚੰਗੀ ਚੀਜ਼ ਆ।
ਹਾਂ, ਪੂਰੀ ਚੰਗੀ ਆ।
ਠੀਕ ਆ, ਠੀਕ ਆ। ਤੇ ਇਹਦੀ ਜਾਇਜ਼ ਜੀ ਡਿਮਾਂਡ?
ਰੜਾ ਮੁੱਲ ਕਰਾਉਣ ਨੂੰ ਹੁਣ ਤੈਨੂੰ ਵੀ ਪਤਾ ਵਾ, ਰੁੱਤ ਚੱਲਦੀ ਦੇ ਹਿਸਾਬ ਨਾਲ 60 65 ਜਿੰਨਾ ਮਰਜ਼ੀ ਮੰਗ ਲਈਏ, ਠੀਕ ਆ, ਸਿਰਫ 50,000 ਚੋਂ ਮਾਨਤਾ ਨਹੀਂ ਹੋਣਾ, ਆਫਰ ਹੀ ਆ, 50,000 ਚੋਂ ਮਾਨਤਾ ਨਹੀਂ।
ਹੂੰ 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 ਆਫਰ ਹੀ ਆ। ਠੀਕ ਆ, 50,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਹੀ ਹੋਊਗਾ ਜੀ, ਆਫਰ ਹੀ ਆ।
ਹਾਂ ਹਾਂ, ਜੇ ਕੋਈ ਜੋੜਾ ਲੈ ਜਾਊਗਾ ਪੂਰਾ ਵੱਧ ਮਾਨਤਾ ਕਰ ਹਨਾ।
ਠੀਕ ਆ ਵੀਰੇ। ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਜਿਵੇਂ ਮਰਜ਼ੀ ਬੈਠਾ ਰਵੇ।
ਆ ਜੈਲੀ ਜੂਲੀ ਇੰਨੀ ਆ ਬਰੜਾ, ਲੈ ਭਲਾ ਐ ਪੁੱਠੇ ਪਾਸੇ ਬੈਠਾ ਰਹਿ ਲੈ, ਆਪਣੇ ਪਸ਼ੂ ਐ ਠੰਡੇ ਹੁੰਦੇ ਆ ਨਾ।
ਠੀਕ ਆ ਵੀਰੇ, ਠੀਕ ਹੈ ਜੀ।
ਹਾਂ।
ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।